ਡਿਪੂਆਂ ਤੋਂ ਮੁਫਤ ਰਾਸ਼ਨ ਲੈਣ ਵਾਲਿਆਂ ਦੇ ਲਈ ਵੱਡੀ ਖੁਸ਼ਖਬਰੀ ਆ। ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ। ਦੱਸ ਦਈਏ ਕਿ ਪੇਂਡੂ ਅਤੇ ਸ਼ਹਿਰੀ ਖੇਤਰਾਂ ਦੇ ਵਿੱਚ ਜਿੱਥੇ ਡਿਪੂ ਜਿਹੜੇ ਨੇ ਉਹ ਅਲਾਟ ਨਹੀਂ ਸਨ, ਤਾਂ ਉੱਥੇ ਜਿਹੜੇ ਰਾਸ਼ਨ ਕਾਰਡ ਧਾਰਕ ਨੇ ਉਹਨਾਂ ਨੂੰ ਵੱਡੀ ਚਿੰਤਾ ਦਾ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਤਾਂ ਹੁਣ ਉਹਨਾਂ ਦੀਆਂ ਚਿੰਤਾਵਾਂ ਤੇ ਮੁਸ਼ਕਲਾਂ ਦਾ ਹੱਲ ਪੰਜਾਬ ਸਰਕਾਰ ਨੇ ਕੱਢ ਲਿਆ। ਦੱਸ ਦਈਏ ਕਿ ਹੁਣ ਨਵੇਂ ਡਿਪੂ ਨੇ ਜਿਹੜੇ ਉਹ ਅਲਾਟ ਕਰਨ ਜਾ ਰਹੀ ਹੈ ਪੰਜਾਬ ਸਰਕਾਰ। ਇਸ ਦੇ ਲਈ ਬੈਨੇਕਾਰਾਂ ਦੀਆਂ ਜਿਹੜੀਆਂ ਅਰਜ਼ੀਆਂ ਨੇ ਉਹ ਵੀ ਪੰਜਾਬ ਸਰਕਾਰ ਦੇ ਵੱਲੋਂ ਮੰਗੀਆਂ ਗਈਆਂ ਨੇ। ਜੇਕਰ ਕੋਈ ਡਿਪੂ ਲੈਣ ਦਾ ਚਾਹਵਾਨ ਆ ਤਾਂ ਉਹ ਚੌਵੀ ਅਪ੍ਰੈਲ ਤੱਕ ਆਪਣੀਆਂ ਅਰਜ਼ੀਆਂ ਜਿਹੜੀਆਂ ਨੇ ਉਹ ਸੰਬੰਧਿਤ ਵਿਭਾਗ ਨੂੰ ਜਿਹੜੀਆਂ ਉਹ ਭੇਜ ਸਕਦਾ, ਸੰਬੰਧਿਤ ਵਿਭਾਗ ਕੋਲ ਪੇਸ਼ ਹੋ ਸਕਦਾ। ਦੱਸ ਦਈਏ ਕਿ ਪੰਜਾਬ ਦੇ ਖੇਤਰੀ ਤੇ ਸ਼ਹਿਰੀ ਖੇਤਰਾਂ ਦੇ ਵਿੱਚ ਜਿਹੜਾ ਬਹੁਤ ਥਾਵਾਂ ਤੇ ਸਰਕਾਰੀ ਡਿਪੂ ਨਾ ਹੋਣ ਦੇ ਹਾਲਾਤ 'ਚ ਖੱਜਲ ਖੁਆਰੀ ਝੱਲ ਰਹੇ ਲਾਭਪਾਤਰੀਆਂ ਨੂੰ ਹੁਣ ਰਾਸ਼ਨ ਲੈਣ ਲਈ ਦੂਜੇ ਡਿਪੂਆਂ ਤੇ ਜਾਣ ਦੇ ਲਈ ਦੀ ਖਜਾਲਤ ਜਿਹੜੀ ਹੈ ਤੋਂ ਨਿਜਾਤ ਮਿਲਣ ਜਾ ਰਹੀ ਹੈ, ਕਿਉਂਕਿ ਸੂਬਾ ਸਰਕਾਰ ਦੇ ਵੱਲੋਂ ਪੰਜਾਬ ਦੇ ਤੇਈ ਜ਼ਿਲ੍ਹਿਆਂ ਅੰਦਰ ਨੌ ਹਜ਼ਾਰ ਦੇ ਕਰੀਬ ਨਵੇਂ ਰਾਸ਼ਨ ਡਿਪੂ ਅਲਾਟ ਕਰਨ ਦਾ ਫੈਸਲਾ ਕੀਤਾ ਗਿਆ ਹੈ। ਜਾਣਕਾਰੀ ਅਨੁਸਾਰ ਪੰਜਾਬ ਸਰਕਾਰ ਨੇ ਡਿਪੂਆਂ ਦੀ ਅਲਾਟਮੈਂਟ ਕਰਨ ਤੋਂ ਪਹਿਲਾਂ ਡਿਪੂ ਲੈਣ ਦੇ ਇੱਛੁਕ ਲੋਕਾਂ ਨੂੰ ਮੌਕਾ ਦਿੰਦਿਆਂ ਚੌਵੀ ਅਪ੍ਰੈਲ ਤੱਕ ਬੈਨੇ ਪੱਤਰ ਵਿਭਾਗ ਕੋਲ ਦਰਜ ਕਰਵਾਉਣ ਦੀ ਅਪੀਲ ਕੀਤੀ ਹੈ। ਇਸ ਸਬੰਧ ਇਸ ਫੈਸਲੇ ਤੋਂ ਬਾਅਦ ਜ਼ਿਲ੍ਹਾ ਲੁਧਿਆਣਾ ਦੇ ਵੱਖ-ਵੱਖ ਖੇਤਰਾਂ 'ਚ ਸੱਤ ਸੌ ਸੈਂਤੀ ਨਵੇਂ ਰਾਸ਼ਨ ਡਿਪੂ ਅਲਾਟ ਹੋ ਜਾਣਗੇ। ਵਿਭਾਗ ਵੱਲੋਂ ਨਵੀਂ ਅਲਾਟਮੈਂਟ ਸੰਬੰਧੀ ਬਣਾਏ ਗਏ ਨਿਯਮਾਂ ਮੁਤਾਬਕ ਡਿਪੂ ਅਪਲਾਈ ਕਰਨ ਵਾਲੇ ਬੈਨੇਕਾਰ ਦੀ ਉਮਰ ਅਠਾਰਾਂ ਤੋਂ ਸੈਂਤੀ ਸਾਲ ਦੇ ਵਿਚਕਾਰ ਹੋਣੀ ਚਾਹੀਦੀ ਆ। ਉਸ ਦੀ ਵਿੱਦਿਅਕ ਯੋਗਤਾ ਘੱਟੋ ਘੱਟ ਦਸਵੀਂ ਪਾਸ ਹੋਣੀ ਚਾਹੀਦੀ ਆ। ਬੈਨੇਕਾਰ ਪੰਜਾਬੀ ਭਾਸ਼ਾ ਪੰਜਾਬੀ ਵਿਸ਼ੇ ਦੇ ਵਿੱਚ ਪਾਸ ਹੋਣਾ ਜ਼ਰੂਰੀ ਹੈ। ਸਰਕਾਰ ਵੱਲੋਂ ਬੈਨੇਕਾਰਾਂ ਨੂੰ ਰਾਸ਼ਨ ਡਿਪੂ ਲਈ ਆਨਲਾਈਨ ਅਪਲਾਈ ਕਰਨ ਦੀ ਥਾਂ ਆਪਣੀ ਅਰਜ਼ੀ ਸਿੱਧੇ ਰੂਪ ਦੇ ਵਿੱਚ ਚੌਵੀ ਅਪ੍ਰੈਲ ਸ਼ਾਮ ਪੰਜ ਵਜੇ ਤੱਕ ਖੁਰਾਕ ਤੇ ਸਪਲਾਈ ਵਿਭਾਗ ਦੇ ਦਫ਼ਤਰ ਪਹੁੰਚਾਈ ਪਹੁੰਚਾਉਣ ਦੀ ਕਰਨ ਲਈ ਕਿਹਾ ਗਿਆ ਹੈ। ਜੇਕਰ ਖਾਲੀ ਅਸਾਮੀਆਂ ਦੀ ਸ਼੍ਰੇਣੀ ਉੱਪਰ ਝਾਤੀ ਮਾਰੀ ਜਾਵੇ ਤਾਂ ਪਤਾ ਚੱਲਦਾ ਹੈ ਕਿ ਦਿਹਾਤੀ ਲੁਧਿਆਣਾ ਪੂਰਬੀ ਦੇ ਜਨਰਲ ਸ਼੍ਰੇਣੀ ਇੱਕ ਸੌ ਪੰਤਾਲੀ, ਅਨੁਸੂਚਿਤ ਜਾਤੀ ਛੱਤੀ, ਪਛੜੀਆਂ ਸ਼੍ਰੇਣੀਆਂ ਤੇਰ੍ਹਾਂ, ਸਾਬਕਾ ਸੈਨਿਕ ਅਠਾਰਾਂ, ਸੁਤੰਤਰ ਸੈਲਾਨੀ ਤੇਰ੍ਹਾਂ, ਦਿਵਿਆਂਗ ਸ਼੍ਰੇਣੀ ਸੱਤ, ਸਵੈ ਇੱਛੁਕ ਪੰਜ, ਦੰਗਾ ਪੀੜਤ ਜਾਂ ਅੱਤਵਾਦ ਪ੍ਰਭਾਵਿਤ ਛੱਬੀ ਲੋਕਾਂ ਲਈ ਡਿਪੂਆਂ ਲਈ ਰਾਖਵਾਂਕਰਨ ਰੱਖਿਆ ਗਿਆ। ਇਸੇ ਤਰ੍ਹਾਂ ਸ਼ਹਿਰੀ ਖੇਤਰਾਂ ਪੂਰਬੀ ਚ ਆਮ ਸ਼੍ਰੇਣੀ ਸਤਵੰਜਾ, ਅਨੁਸੂਚਿਤ ਜਾਤੀ ਚੌਦਾਂ, ਪਛੜੀਆਂ ਸ਼੍ਰੇਣੀਆਂ ਪੰਜ, ਸਾਬਕਾ ਸੈਨਿਕ ਸੱਤ, ਸੁਤੰਤਰਤਾ ਸੈਲਾਨੀ ਪੰਜ, ਦਿਵਿਆਂਗ ਤਿੰਨ, ਸਵੈ ਇੱਛੁਕ ਔਰਤਾਂ ਦੋ ਤੇ ਦੰਗਾ ਪੀੜਤ ਤੇ ਅੱਤਵਾਦ ਪ੍ਰਭਾਵਿਤ ਲੋਕ ਦਸ ਜਿਹੜੀ ਰਾਖਵਾਂ ਕੋਟਾ ਰੱਖਿਆ ਗਿਆ ਹੈ। ਖੇ ਪੇਂਡੂ ਖੇਤਰ ਲੁਧਿਆਣਾ ਪੱਛਮੀ ਆਮ ਸ਼੍ਰੇਣੀਆਂ ਇੱਕ ਸੌ ਬਵੰਜਾ, ਅਨੁਸੂਚਿਤ ਜਾਤੀ ਲਈ ਛੱਤੀ, ਪਛੜੀਆਂ ਸ਼੍ਰੇਣੀਆਂ ਚੌਦਾਂ, ਸਾਬਕਾ ਸੈਨਿਕ ਵੀਹ, ਸੁਤੰਤਰ ਸੈਲਾਨੀ ਚੌਦਾਂ, ਦਿਵਿਆਂਗ ਅੱਠ, ਸਵੈ ਇੱਛੁਕ ਔਰਤਾਂ ਛੇ, ਦੰਗਾ ਪੀੜਤ ਪਰਿਵਾਰਾਂ ਦੇ ਲਈ ਅਠਾਈ ਡਿਪੂ ਰਾਖਵੇਂ ਰੱਖੇ ਗਏ ਨੇ। ਲੁਧਿਆਣਾ ਪੱਛਮੀ ਦੇ ਖੇਤਰੀ ਸ਼ਹਿਰੀ ਖੇਤਰ 'ਚ ਆਮ ਸ਼੍ਰੇਣੀਆਂ ਲਈ ਬਾਹਠ, ਅਨੁਸੂਚਿਤ ਜਾਤੀ ਲਈ ਪੰਦਰਾਂ, ਪਛੜੀਆਂ ਸ਼੍ਰੇਣੀਆਂ ਲਈ ਛੇ, ਸਾਬਕਾ ਸੈਨਿਕ ਅੱਠ, ਸੁਤੰਤਰ ਸੈਲਾਨੀਆਂ ਲਈ ਛੇ, ਦਿਵਿਆਂਗ ਸ਼੍ਰੇਣੀਆਂ ਦੇ ਲਈ ਤਿੰਨ, ਸਵੈ ਇੱਛੁਕ ਔਰਤਾਂ ਦੇ ਲਈ ਦੋ, ਦੰਗਾ ਪੀੜਤਾਂ ਪਰਿਵਾਰਾਂ ਦੇ ਲਈ ਗਿਆਰਾਂ ਡਿਪੂ ਰਾਖਵੇਂ ਰੱਖੇ ਗਏ ਨੇ। ਵਿਭਾਗ ਵੱਲੋਂ ਬੇਰੁਜ਼ਗਾਰ ਲੜਕੇ ਲੜਕੀਆਂ ਤੇ ਹੋਰ ਲੋੜਵੰਦ ਪਰਿਵਾਰਾਂ ਨੂੰ ਇਸ ਸਕੀਮ ਦਾ ਲਾਹਾ ਲੈਣ ਲਈ ਜ਼ੋਰਦਾਰ ਅਪੀਲ ਕੀਤੀ ਜਾ ਰਹੀ ਆ। ਪੇਂਡੂ ਤੇ ਸ਼ਹਿਰੀ ਖੇਤਰਾਂ 'ਚ ਅਲਾਟ ਹੋਣ ਜਾ ਰਹੇ ਰਾਸ਼ਨ ਦੇ ਨਵੇਂ ਡਿਪੂਆਂ ਸੰਬੰਧੀ ਰਾਖਵੇਂ ਕਰਨ ਦਾ ਵੇਰਵਾ ਦੱਸਦੇ ਹੈ ਕਿ ਇਸ ਵਿੱਚ ਜਨਰਲ ਕੈਟਾਗਰੀ 'ਚ ਸੈਂਤੀ ਸੌ ਅਠਵੰਜਾ, ਐਸਸੀ ਕੈਟਾਗਰੀ ਸੱਤ ਸੌ ਸੱਤਰ, ਬੀਸੀ ਵਰਗ ਲਈ ਦੋ ਸੌ ਚੁਤਾਲੀ, ਸਾਬਕਾ ਫੌਜੀਆਂ ਦੇ ਲਈ ਗਿਆਰਾਂ ਸੌ ਪਝੱਤਰ, ਸੁਤੰਤਰ ਸੈਲਾਨੀਆਂ ਦੇ ਲਈ ਨੌ ਸੌ ਦੋ, ਅੰਗਹੀਣਾਂ ਦੇ ਲਈ ਚਾਰ ਸੌ ਦੋ, ਔਰਤਾਂ ਦੇ ਲਈ ਤਿੰਨ ਸੌ ਚੌਦਾਂ ਤੇ ਦੰਗਾ ਪੀੜਤਾਂ ਲਈ ਸਤਾਰਾਂ ਸੌ ਤਰੇਹਠ ਲੋਕਾਂ ਲਈ ਰਾਖਵੇਂ ਕਰਨ ਦਾ ਜਿਹੜਾ ਲਾਭ ਉਹ ਮਿਲ ਸਕੇਗਾ। ਤਾਂ ਹੁਣ ਜਿਹੜੇ ਨਵੇਂ ਡਿਪੂ ਰਾਸ਼ਨ ਕਾ ਰਾਸ਼ਨ ਧਾਰਕ ਡਿਪੂ ਨੇ ਜਿਹੜੇ, ਉਹਨਾਂ ਦੀ ਅਲਾਟਮੈਂਟ ਹੋਣ ਜਾ ਰਹੀ ਆ। ਦੱਸ ਦਈਏ ਕਿ ਜਿੱਥੋਂ ਜਿਹੜਾ ਫ੍ਰੀ ਰਾਸ਼ਨ ਮਿਲਦਾ, ਸਰਕਾਰ ਦੇ ਵੱਲੋਂ ਰਾਸ਼ਨ ਆ ਜਿਹੜਾ ਉਹ ਮੁਹੱਈਆ ਕਰਵਾਇਆ ਜਾਂਦਾ, ਤਾਂ ਹੁਣ ਨਵੇਂ ਜਿਹੜੇ ਡਿਪੂ ਨੇ ਉਹਨਾਂ ਦੀ ਅਲਾਟਮੈਂਟ ਹੋਣ ਲੱਗੀ ਹੈ, ਕਿਉਂਕਿ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਜਿਹੜੇ ਵੀ ਰਾਸ਼ਨ ਕਾਰਡ ਧਾਰਕ ਨੇ, ਲਾਭਪਾਤਰੀ ਨੇ, ਉਹਨਾਂ ਨੂੰ ਦੂਜੇ ਡਿਪੂਆਂ ਤੋਂ ਜਾ ਕੇ ਜਿਹੜੀ ਕਣਕ ਹੈ ਜਾਂ ਫਿਰ ਹੋਰ ਜੋ ਵੀ ਸਮੱਗਰੀ ਜਿਹੜੀ ਆ ਉਹ ਦਿੱਤੀ ਜਾਂਦੀ ਆ ਰਾਸ਼ਨ ਕਾਰਡ ਦੇ ਉੱਤੇ, ਤਾਂ ਉਹ ਲੈਣ ਦੇ ਲਈ ਦੂਜੇ ਡਿਪੂਆਂ ਤੱਕ ਜਾਣਾ ਪੈਂਦਾ। ਤਾਂ ਹੁਣ ਸਾਰਾ ਝੰਜਟ ਹੈ ਜਿਹੜਾ ਉਹ ਸਰਕਾਰ ਖਤਮ ਕਰਨ ਜਾ ਰਹੀ ਆ, ਸਾਰੀ ਖੱਜਲ ਖਰਾਬੀ ਜਿਹੜੀ ਆ ਸਰਕਾਰ ਖਤਮ ਕਰਨ ਜਾ ਰਹੀ ਆ। ਤਾਂ ਹੁਣ ਲੋਕਾਂ ਨੂੰ ਜਿਹੜਾ ਉਹਨਾਂ ਦੇ ਆਪਣੇ ਹੀ ਡਿਪੂ ਦੇ ਵਿੱਚੋਂ ਸਾਰੀ ਜਿਹੜੀ ਸਹੂਲਤ ਆ ਉਹ ਮੁਹੱਈਆ ਕਰਵਾਈ ਜਾਵੇਗੀ।